ਇਟਲੀ 'ਚ ਕੰਮ ਵਾਲੀ ਕੋਈ ਗੱਲ ਨਹੀਂ, ਕੰਮ ਬਹੁਤ, ਕਿਉਂਕਿ ਇੱਥੇ ਹੁਣ ਸੀਜ਼ਨ ਸੀਜ਼ਨ ਵਰਕ ਆ ਸਾਰਾ ਹੀ। ਠੀਕ ਆ, ਕਦੀ ਬੱਲੇ ਬੱਲੇ ਹੁੰਦੀ ਆ, ਕਦੀ ਥੱਲੇ ਥੱਲੇ ਹੁੰਦੀ ਆ।
ਹੂੰ।
ਠੀਕ ਆ ਜੀ।
ਸਹੀ ਗੱਲ ਹੈ।
ਬਾਕੀ ਸਾਰੇ ਮੇਰੇ ਭਰਾ ਜਿਹੜੇ ਸੁਣਦੇ ਆ, ਇਹੀ ਰਿਕੁਐਸਟ ਆ, ਸੋਚ ਸਮਝ ਕੇ ਆਓ।
ਸਿਆਲਾਂ। ਹੂੰ ਹੂੰ ਹੂੰ
ਇਹ ਨਾ ਆਇਓ ਕਿ ਭੈਣ ਜੋ ਇੱਥੇ ਬੜੀ ਠਾਠਾ ਨਾ। ਜੇ ਤੁਹਾਨੂੰ ਕੋਈ ਸਾਂਭਣ ਵਾਲਾ ਫੇਰ ਘਰੋਂ ਤੁਰੋ।
ਹੂੰ
ਇੱਥੇ ਸਟੇਸ਼ਨ ਭਾਜੀ ਤੁਸੀਂ ਜਾਓ ਨਾ ਰੋਮਾ ਸਟੇਸ਼ਨ ਤੇ ਬਾਹਰ ਜਾ ਕੇ ਦੇਖੋ ਕਿੱਦਾਂ ਜਨਤਾ ਨੇ ਲਾਈਨ ਲਾ ਕੇ ਲੰਮੇ ਪਈ ਆ, ਮੁੰਡੇ ਅਮਲੀ ਬਣੀ ਜਾਂਦੇ ਆ, ਵਿੰਨੋ ਤੇ ਲੱਗੇ ਬਹੁਤ ਜ਼ਿਆਦਾ ਲੋਕ।
ਹੂੰ। ਸਹੀ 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 ਗੱਲ ਹੈ, ਸਹੀ।
ਠੀਕ ਆ ਭਾਜੀ, ਇਹ ਮੈਂ ਖੁਦ ਗਿਣੇ ਆ, ਚਾਲੀ ਬੰਦੇ ਮੈਂ ਗਿਣੇ ਆ ਉੱਥੇ ਲੰਮੇ ਪਏ।
ਦੇਖ ਲਓ ਆਪਣੇ ਇੰਡੀਅਨ ਬੰਦੇ।
ਆਪਣੇ ਇੰਡੀਅਨ, ਕੋਈ ਨਕੋਦਰ ਦਾ ਆ, ਕੋਈ ਸ਼ਾਹਕੋਟ ਦਾ ਆ, ਇੱਧਰ ਹਰਿਆਣੇ ਵਾਲੇ ਤਿੰਨ ਚਾਰ ਵਿਚਾਰੇ ਬਹੁਤ ਬਹੁਤ ਜ਼ਿਆਦਾ ਹਾਲ ਮਾੜਾ ਉਹਨਾਂ ਦਾ।
ਹੂੰ
ਠੀਕ ਹੈ ਜੀ।
ਹੂੰ। ਸਹੀ ਗੱਲ ਹੈ।
ਤੇ ਉਹਨਾਂ ਦੇ ਪਿੰਡ ਦੇ ਬੰਦੇ ਆ ਇੱਥੇ, ਉਹ ਫੋਨ ਨਹੀਂ ਚੱਕਦੇ ਸੀ। ਫੋਨ ਲਾਏ ਦੋ ਤਿੰਨਾਂ ਜਣਿਆਂ ਨੂੰ, ਉਹ ਫੋਨ ਨਹੀਂ ਚੱਕਦੇ ਮੂਹਰਿਓਂ।
ਦੇਖ।
ਇੱਕ ਨੇ ਚੱਕਿਆ, ਉਹ ਕਹਿੰਦਾ ਭਾਜੀ ਮੈਂ ਠੇਕਾ ਲਿਆ, ਮੈਂ ਸੱਦਤਾ ਹੈਂ ਹੁਣ ਅੱਠ ਲੱਖ ਚ।
ਹੂੰ।
ਕਹਿੰਦਾ ਭਾਜੀ ਅੱਠ ਲੱਖ ਰੁਪਈਆ ਲਿਆ ਤੇ ਕਹਿੰਦਾ ਉਹ ਚ ਮੈਂ ਜਾਣ ਦੇ ਦਾਂ। ਬੰਦੇ ਦਾ ਦਿਮਾਗ ਦੇਖੋ, ਮੈਂਟੈਲਿਟੀ ਦੇਖੋ ਲੋਕਾਂ ਦੀ।
ਦੇਖ।
ਪੈਸੇ ਲਏ ਆ ਯਾਰ, ਤੁਸੀਂ ਉਹਨਾਂ ਨੂੰ ਸਾਂਭੋ ਸਹੀ, ਕਿਸੇ ਪਾਸੇ ਤੋਰ ਦੋ, ਕੱਚੇ ਕੰਮ ਤੇ ਕਿਤੇ ਭੇਡਾਂ ਦੇ ਕੰਮ ਤੇ ਤੋਰ ਦੋ ਭਾਈ, ਉੱਥੇ ਚੱਲ ਜਾ ਕਿਤੇ ਪੰਜ ਛੇ ਸੌ ਤੇ ਭੇਜ ਦੋ, ਬੰਦਾ ਰੋਟੀ ਤੇ ਖਾਊਗਾ।
ਹੂੰ। ਹਾਂ ਬਿਲਕੁਲ। ਸਹੀ ਗੱਲ ਹੈ, ਸਹੀ ਗੱਲ ਹੈ।
ਭਾਜੀ ਉੱਥੇ ਅਸੀਂ ਭਿਖਾਰੀਆਂ ਵਾਂਗੂ ਬੈਠੇ ਆ, ਐਡਾ ਹਾਲ ਮਾੜਿਆ, ਮੈਂ ਮੇਰੀ ਰੂਹ ਕੰਬ ਗਈ ਯਾਰ। ਅਸੀਂ ਵੀ ਪੈਸੇ ਬੰਦੇ ਲਈ ਦੇ, ਪੈਸੇ ਲਈ ਦੇ, ਪਰ ਸਾਲਾ ਰੂਹ ਕੰਬ ਗਈ ਯਾਰ। ਇੱਕ ਆਪਣੇ ਮਾਵਾਂ ਦੇ ਕਿੰਨੇ ਸੋਹਣੇ ਸੋਹਣੇ ਪੋਤੇ ਆ, ਕੀ ਹਾਲ ਬਣਿਆ ਦੇਖੋ ਇਹਨਾਂ ਦਾ। ਠੀਕ ਆ, ਇੰਡੀਆ ਬਾਦਸ਼ਾਹ ਵਾਂਗੂ ਰਹਿੰਦੇ ਹੋਣੇ ਆ, ਇੱਥੇ ਭੈਣ ਚੋ ਰੁਪਈਆ ਮੰਗਦੇ ਆ, ਬਿੰਨੋਂ ਪੀ ਲੈਂਦੇ ਆ, ਰੁਪਈਆ ਦੇ ਦੇ, ਦੋ ਦੇ ਦੇ, ਮੰਗ ਕੇ।
ਹੂੰ ਹੂੰ। ਲੈ ਮ-